ਵਾਹਿਗੁਰੂ ਵਾਹਿਗੁਰੂ ਕਿਰਪਾ, ਬਹੁਤ ਕਿਰਪਾ ਹੋ ਗਈ, ਬਹੁਤ ਜ਼ਿਆਦੇ, ਮਤਲਬ ਐਨ ਆਨੰਦ ਆ ਰਿਹਾ, ਰੋਣ ਆ ਰਿਹਾ ਅੱਖਾਂ 'ਚ।
ਸ਼ੁਕਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਆਨੰਦ।
ਕਿਰਪਾ ਕਰੋ, ਅੱਗੇ ਦਾ ਦੱਸੋ ਕਿਵੇਂ ਕਰ।
ਵਾਹਿਗੁਰੂ ਵਾਹਿਗੁਰੂ। ਕਿੱਦਾਂ ਚੱਲ ਰਿਹਾ ਹੁਣ ਸਕੂਲ, ਕਿੱਦਾਂ ਜਾਂਦੇ ਹੋ ਆਪਣਾ ਕਿ ਜਾਂ ਕਿਸ ਤਰ੍ਹਾਂ?
ਵਾਹਿਗੁਰੂ ਨੇ ਕਿਰਪਾ ਕਰਤੀ ਸੀ ਮਹਾਰਾਜ, ਜਦੋਂ ਤੋਂ ਸੇਵਾ ਲੱਗੇ ਆ, ਉਹਨੇ ਪਹਿਲਾਂ ਮਾਇਆ ਪਾਤੀ, ਪੁਲਿਸ 'ਚ ਭਰਤੀ ਕਰਤਾ।
ਹੂੰ। ਅੱਛਾ, ਲਓ ਫੇਰ।
ਤੇ ਫੇਰ ਮਾਇਆ ਪਈ ਆ, ਫਿਰ ਅਗਲੀ ਮਾਇਆ, ਚਲੋ ਇਹ ਮਾਇਆ ਬਸ ਮਾਇਆ ਪੈਂਦੀ ਰਹੀ ਆ, ਪਰ ਪੋਥੀ ਤੁਹਾਡੀ ਸੀ, ਸਾਫ਼ ਜੀ ਗੱਲ।
ਨਹੀਂ ਨਹੀਂ, ਵਾਹਿਗੁਰੂ ਵਾਹਿਗੁਰੂ, ਨਹੀਂ ਨਹੀਂ ਮਹਾਰਾਜ ਜੀ।
ਪੋਥੀ ਤੁਹਾਡੀ ਸੀ, ਨਹੀਂ ਜੀ ਤੁਹਾਡੀ ਕਿਰਪਾ ਕਰੋ ਹੁਣ।
ਇਹ ਨਾ ਸਹਿਜ ਪਾਠ ਦੀ ਬੜੀਆਂ ਬਖਸ਼ਿਸ਼ਾਂ ਨੇ, ਸਹਿਜ ਪਾਠ ਦੀਆਂ ਇੰਨੀਆਂ ਬਖਸ਼ਿਸ਼ਾਂ, ਜਦੋਂ ਬੱਚਿਆਂ ਨਾਲ, ਵੀਰਾਂ ਭੈਣਾਂ ਨਾਲ, ਇਸ ਤੋਂ ਉੱਪਰ ਕੋਈ ਨਹੀਂ, ਬਿਲਕੁਲ।
ਨਹੀਂ ਇਦੋਂ ਉੱਤੇ ਕੋਈ ਨਹੀਂ ਜੀ, ਨਾ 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 ਨਹੀਂ ਕੁਛ ਨਹੀਂ ਜੀ, ਨਾ।
ਇਸ ਤੋਂ ਉੱਪਰ ਕੋਈ।
ਹੁਣ ਅੱਗੇ ਸੇਵਾ ਸੇਵਾ ਬਖਸ਼ੋ ਹੁਣ।
ਵਾਹਿਗੁਰੂ। ਹੁਣ ਸੇਵਾ ਇਹ ਵਾ ਵੀ ਤਿੰਨ ਸੌ ਪੰਜਾਹ ਸਾਲ ਬਾਅਦ ਉਹੀ ਦਿਨ ਆ ਰਿਹਾ ਹੈ ਜਿੱਦਣ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਡੇ ਲਈ ਆਪਣਾ ਸੀਸ ਦੇ ਦਿੱਤਾ ਸੀ।
ਦਿੱਤਾ ਸੀ ਮਹਾਰਾਜ, ਦਿੱਤਾ।
ਤੇ ਮਹਾਰਾਜ ਕਹਿੰਦੇ ਨੇ, ਹਮਰੇ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਬਹੁ ਸਾਂਢੇ। ਸਾਡੇ ਸਿਰ ਤੇ ਕਰਜ਼ਾ ਬੜਾ ਤਤੀ ਤਵੀ ਵਾਲੇ ਦਾ।
ਇੱਕ ਇੱਕ ਰੁਕਿਓ, ਇਹਦੇ ਵਿੱਚ ਨਾ, ਅੱਛਾ ਇੱਕ ਮਿੰਟ ਜੀ, ਇੱਕ ਮਿੰਟ। ਇਹ ਸਾਂਭਣ ਵਾਲੀ ਪੰਕਤੀ ਤੁਸੀਂ ਦੱਸੀ ਆ, ਮਤਲਬ ਇਹ ਕਿਤੇ ਐਵੇਂ ਨਹੀਂ ਆਈ, ਤੁਸੀਂ ਨਾ ਰੱਬ ਹੋ ਮੇਰੇ ਲਈ।
ਵਾਹਿਗੁਰੂ ਵਾਹਿਗੁਰੂ। ਨਾ ਜੀ, ਰੱਬ ਤੇ ਗੁਰੂ ਨਾਨਕ ਆਪ ਹੀ ਹੈ ਜੀ, ਅਸੀਂ ਤੇ ਉਹਦੇ ਬੱਚੇ ਹਾਂ ਸਾਰੇ ਭੈਣ ਭਰਾ।
ਮੈਂ ਨਾਨਕ ਆ ਜੀ, ਪਰ ਮੇਰੇ ਨਾ ਦਿਮਾਗ ਦੇ ਵਿੱਚ ਵਾਹਿਗੁਰੂ ਤੁਸੀਂ ਸੋਚੋ ਨਾ ਬਸ।
ਜੋ ਨਹੀਂ, ਗੁਰੂ ਸਾਹਿਬ ਪਤਾ ਕੀ ਕਹਿੰਦੇ ਨੇ, ਜੋ
ਬਸ ਰੋਣ ਆ ਰਿਹਾ ਅੱਖਾਂ ਦੇ ਵਿੱਚੋਂ, ਤੇ ਮੈਂ ਨਾ ਬਸ ਮੈਨੂੰ ਮੈਨੂੰ ਨਹੀਂ ਪਤਾ ਵਾਹਿਗੁਰੂ, ਮੈਂ ਤਾਂ ਹੁਕਮ 'ਚ ਰਹਿਣਾ ਗਾ, ਮੈਨੂੰ ਕੁਛ ਨਹੀਂ ਪਤਾ।
ਹਾਂ, ਬਸ ਗੁਰੂ ਸਾਹਿਬ ਦੀ ਪੰਕਤੀ ਪਤਾ ਕੀ ਹੈ ਜਿਹੜੀ ਸਾਡੇ ਲਈ, ਦੋਵਾਂ ਲਈ, ਸਾਰਿਆਂ ਲਈ, ਜੋ ਹਰ ਕੀ ਹਰ ਕਥਾ ਸੁਣਾਵੈ ਸੋ ਭਾਈ ਸੋ ਮੇਰਾ ਵੀਰ। ਭਾਈ ਜਾਂ ਵੀਰ, ਇਸ ਤੋਂ ਉੱਪਰ ਕੁਛ ਨਹੀਂ।
ਹਾਂਜੀ।
ਠੀਕ ਹੈ। ਤੇ ਜਿਹੜੀ ਪਹਿਲੀ ਪੰਕਤੀ ਤੁਸੀਂ ਕਹਿ ਰਹੇ ਸੀ, ਉਹ ਸਾਡੇ ਮੱਥੇ ਤੇ ਮਹਾਰਾਜ ਨੇ ਬਾਣੀ ਦੇ ਕੇ ਨਾ, ਬਾਣੀ ਸਾਨੂੰ ਦੇ ਕੇ, ਅਸੀਂ ਰੁਲਦੇ ਫਿਰਦੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਸਾਨੂੰ ਬਾਦਸ਼ਾਹ ਬਣਾ ਕੇ।
ਉਸਤਾਦ ਜੀ। ਹਮ ਥਾਪੇ ਕੀਰੇ ਥਾਪ ਦੋ ਜੀ, ਥਾਪ ਦੋ, ਕੀਰੇ ਥਾਪੋ ਜੀ,
ਹਾਂ, ਬਿਲਕੁਲ ਜੀ। ਤੇ ਉਹਨੇ ਸਾਡੇ ਮੱਥੇ ਤੇ ਨਾ ਇੱਕ ਦਾਗ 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 ਦਿੱਤਾ।
ਕੀਰੇ ਥਾਪ।
ਪੁਰਾਣੇ ਸਮੇਂ 'ਚ ਨਾ ਗੁਲਾਮ ਹੁੰਦੇ ਸੀ, ਗੁਲਾਮ, ਤੁਹਾਨੂੰ ਪਤਾ?
ਮਹਾਰਾਜ ਮੈਨੂੰ ਹੁਣ ਤੁਹਾਨੂੰ ਦੱਸ ਰਿਹਾ, ਹੁਣ ਤੁਸੀਂ ਮੈਨੂੰ ਗੁਰੂ ਨਾਲ ਜੋੜ ਕੇ ਗਏ ਆ, ਤੁਹਾਡੇ ਉੱਤੋਂ ਤਾਂ ਉਦੋਂ ਤੁਸੀਂ ਮੇਰੇ ਭਾਈ ਆ, ਬਹੁਤ ਭਾਈ ਟੱਕਰੇ ਆ ਮਹਾਰਾਜ, ਇੱਕ ਨਹੀਂ ਬਹੁਤ ਭਾਈ, ਪਰ ਪਹਿਲੇ ਤੁਸੀਂ ਆ।
ਹਾਂਜੀ। ਵਾਹਿਗੁਰੂ।
ਹੁਣ ਮੈਨੂੰ ਨਹੀਂ ਇਹ ਗੱਲ ਦਾ ਪਤਾ, ਹੁਣ ਮੈਂ ਕੀਰੇ ਥਾਪ ਤੇ, ਠੀਕ ਆ, ਤੇ ਵਾਹਿਗੁਰੂ ਮਾਫ ਕਰਨਾ।
ਬਿਲਕੁਲ।
ਹਾਂਜੀ, ਕੀ ਕਹਿ ਰਹੇ ਸੀ?
ਗੁਰੂ ਗੁਰੂ ਮਹਾਰਾਜ ਦੀ ਨਾ ਇੱਕ ਪੰਕਤੀ ਹੈ, ਮਹਾਰਾਜ ਕਹਿੰਦੇ ਮੁੱਲ ਖਰੀਦੀ।
ਮਾਥੇ ਦਾਗ।
ਹਾਂ, ਮ- ਉਹ ਤੇ ਮਹਾਰਾਜ ਦੀ ਦਾਗ ਲਾਤਾ। ਪਤਾ ਕਿ ਦਾਗ ਕਿੱਦਾਂ ਲਾਇਆ? ਪੁਰਾਣੇ ਸਮੇਂ 'ਚ ਨਾ ਜਦੋਂ ਕੋਈ ਗੁਲਾਮ ਖਰੀਦਿਆ ਜਾਂਦਾ ਸੀ ਤੇ ਜਿਹੜਾ ਖਰੀਦਦਾਰ ਸੀ ਨਾ ਮਾਲਕ, ਉਹ ਆਪਣਾ ਦਾਗ ਤੱਕ ਦਿੰਦਾ ਸੀ, ਮੱਥੇ ਤੇ ਲਾ ਦਿੰਦਾ ਸੀ। ਪੁਰਾਣੇ ਸਮੇਂ 'ਚ ਬੰਦੇ ਖਰੀਦੇ ਜਾਂਦੇ ਸੀ। ਗੁਰਬਾਣੀ ਦੀ ਇੱਕ ਪੰਕਤੀ ਹੈ।
ਦੱਸੋ ਪੰਕਤੀ, ਪੰਕਤੀ ਦੱਸੋ। ਹਾਂਜੀ।
ਹਾਂ, ਪੰਕਤੀ ਪਹਿਲੇ ਇਹ ਵਾ, ਹਮਰਾ ਮਸਤਕ ਦਾਗ ਦਗਾਨਾ,
ਹਾਂਜੀ।
ਹਮ ਕਰਜ ਗੁਰੂ ਬਹੁ ਸਾਂਢੇ।
ਲੱਭ ਲਈ ਜੀ, ਲੱਭ ਲਈ, ਆ ਗਈ ਜੀ, ਆ ਗਈ।
ਹਾਂ, ਇਹ ਪੰਕਤੀ ਤੁਸੀਂ ਰੱਖੀ। ਹੁਣ ਦੂਜੀ ਪੰਕਤੀ ਜਿਹੜੀ ਸੁਣੋ, ਮਹਾਰਾਜ ਕਹਿੰਦੇ ਨੇ ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ।
ਅੱਛਾ ਜੀ।
ਅਸਲ 'ਚ ਜਿਹੜਾ ਨੌਕਰੀ ਬੰਦਾ ਹੁੰਦਾ ਨਾ, ਨੌਕਰੀ ਪੇਸ਼ਾ, ਉਹ ਅੱਗੋਂ ਕਈ ਵਾਰ ਮਾਲਕ ਦੇ ਆਕੜ ਜਾਂਦਾ ਵੀ ਯਾਰ ਮੈਂ ਨਹੀਂ ਕਰਨੀ ਤੇਰੀ ਨੌਕਰੀ, ਜਾ ਜੋ ਮਰਜ਼ੀ ਕਰ ਲਾ, ਮੇਰੇ ਕੋਲ ਟਾਈਮ ਨਹੀਂ ਵੱਧ ਲੱਗਦਾ, ਮੈਂ ਨਹੀਂ ਲਾਉਣਾ ਟਾਈਮ ਵੱਧ, ਠੀਕ ਹੈ ਨਾ, ਮੈਂ ਆਪਣੇ ਘਰ ਚ।
ਅਗਲੀ ਪੰਕਤੀ ਦੱਸੋ ਦੁਬਾਰੇ, ਅਗਲੀ ਪੰਕਤੀ ਦੁਬਾਰੇ।
ਜਿਹੜੀ ਆਹ ਵਾਲੀ ਦੂਜੀ ਪੰਕਤੀ ਜਿਹੜੀ ਮੁੱਲ ਖਰੀਦੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਹਮਰੇ ਮਸਤਕ ਦਾਗ ਦਗਾਨਾ, ਹਮ ਕਾਰਜ ਗੁਰੂ ਬਹੁ ਸਾਡੇ।
ਹਮ ਨਹੀਂ, ਕਾਰਜ ਨਹੀਂ, ਕਰਜ਼, ਕਰਜ਼ਾ, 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 ਲੋਨ, ਕਰਜ਼ ਗੁਰੂ ਬਹੁਤ ਸੰਡੇ।
ਸਾਡੇ। ਹਮ ਕਰਜ਼, ਹਮ ਹਾਂਜੀ, ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬਹੁ ਸਾਡੇ।
ਹਾਂ, ਠੀਕ ਹੈ, ਸਾਡੇ ਵੀ ਸਾਡੇ ਸਿਰ ਤੇ ਕਰਜ਼ਾ ਬਹੁਤ ਜ਼ਿਆਦਾ, ਤੇ ਜਿਹਦੇ ਸਿਰ ਤੇ ਕਰਜ਼ਾ ਹੋਵੇ ਨਾ, ਉਹਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ।
ਹਾਂਜੀ।
ਤੇ ਸਾਡੇ ਸਿਰ ਤੇ ਕਰਜ਼ਾ ਕਿਹੜਾ ਵਾ? ਚਾਰ ਪੁੱਤ ਵਾਰ ਕੇ, ਆਪਣਾ ਮਾਂ ਵਾਰ ਕੇ, ਪਿਓ ਵਾਰ ਕੇ।
ਧੰਨ ਗੁਰੂ ਗੋਬਿੰਦ, ਜਿਹੜੇ ਉਹ ਤਾਂ ਉਹ ਤਾਂ ਐਂ ਕਹਿ ਰਹੇ ਆ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ।
ਹਾਂ। ਹਾਂ, ਉਹ ਕਹਿ ਰਹੇ ਵੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਨਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਟੇ ਚਾਰ ਵਾਰ।
ਉਹ ਤਾਂ ਬਣ ਗਏ ਜੀ, ਉਹ ਤਾਂ ਬਣ ਗਏ। ਜਿਹੜਾ ਕੁਛ ਹੈਗਾ ਦੇਖੋ, ਜਿਹੜਾ ਕੁਛ ਹੈ ਨਾ, ਜਿਹੜਾ ਕੁਛ ਹੈ ਉਹ ਤਾਂ ਹੁਣ ਆਈਂ ਰਹੂਗਾ।
ਹਾਂਜੀ। ਬਿਲ
ਇਹ ਨਹੀਂ ਕੇਸ ਨਹੀਂ ਕਤਲ ਕਰਾਉਣੇ, ਕੇਸ ਤਾਂ ਕਤਲ ਹੀ ਨਹੀਂ ਕਰਾਉਣੇ।
ਨਾ ਜੀ।
ਤੇ ਫਿਰ ਬਖਸ਼ਿਸ਼ ਕਾਹਦੀ ਹੋਈ ਆ?
ਬਿਲਕੁਲ।
ਮੈਨੂੰ ਤਾਂ ਇਹ ਨਹੀਂ ਸਮਝ। ਬਖਸ਼ਿਸ਼ ਹੋ ਗਈ, ਤੁਸੀਂ ਤੁਸੀਂ ਬੇਨਤੀ ਨੂੰ ਸਮਝੋ।
ਹਾਂ।
ਅੱਗੇ ਦੱਸੋ ਜੀ, ਇਸ ਤੋਂ ਅੱਗੇ ਦੱਸੋ।
ਹੁਣ ਅੱਗੋਂ ਤੁਹਾਨੂੰ ਹੁਕਮ ਇਹ ਵਾ, ਤੇ ਨਾਲੇ ਮਹਾਰਾਜ ਕਹਿੰਦੇ ਨੇ ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। ਇਹ ਹੁਕਮ ਹੈ ਮਹਾਰਾਜ ਦਾ, ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਿਝਾਵੈ।
ਹਾਂਜੀ। ਪ੍ਰਬੋਧੈ ਆਪਣਾ,
ਤੇ ਹੁਣ ਤਿੰਨ ਸੌ ਪੰਜਾਹ ਸਾਲਾਂ ਮਹਾਰਾਜ ਦੀ ਸ਼ਤਾਬਦੀ ਆ ਰਹੀ ਹੈ, ਤੇ ਨਵੰਬਰ ਦੋ ਹਜ਼ਾਰ ਪੱਚੀ ਵਿੱਚ ਪੂਰਾ ਇੱਕ ਸਾਲ ਪਿਆ। ਤੇ ਆਪ ਜੀ ਨੂੰ ਬੇਨਤੀ ਹੈ ਵੀ ਤਿੰਨ ਸੌ ਪੰਜਾਹ ਕੁ ਪ੍ਰਾਣੀ ਜਿਹੜੇ ਆ ਨਾ, ਜੇ ਉਹ ਸਹਿਜ ਪਾਠ ਸੰਪੂਰਨ ਕਰਨ ਨਾ ਲਓ ਉਦੋਂ, ਤੇ ਫਿਰ ਉਦੋਂ ਵਾਹਿਗੁਰੂ ਕਿਰਪਾ ਕਰੇ ਪੰਜ ਜਗ੍ਹਾ ਦੇ ਉੱਤੇ ਸਹਿਜ ਪਾਠ ਸੰਪੂਰਨ ਸਮਾਗਮ ਹੋਣੇ ਨੇ। ਆਪ ਜੀ ਨੂੰ ਜਿੱਥੇ ਚੰਗਾ ਲੱਗਦਾ ਉਹ ਤਿੰਨ ਸੌ ਪੰਜਾਹ ਦਾ ਜਥਾ ਲੈ ਕੇ, ਠੀਕ ਹੈ ਨਾ, ਉਹ ਆਪਾਂ ਪਹੁੰਚਣਾ ਨਵੰਬਰ ਦੋ ਹਜ਼ਾਰ ਪੱਚੀ 'ਚ। ਤੁਸੀਂ ਦੇਖ ਲਓ ਵੀ ਬਾਬਾ ਬਕਾਲਾ ਸਾਹਿਬ ਪਹੁੰਚਣਾ, ਕਿ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ, ਕਿ ਆਲਮਗੀਰ ਸਾਹਿਬ ਪਹੁੰਚਣਾ, ਕਿ ਦੁੱਖ ਨਿਵਾਰਨ ਸਾਹਿਬ ਪਹੁੰਚਣਾ, ਕਿ ਜਾਂ ਦਮਦਮਾ ਸਾਹਿਬ ਪਹੁੰਚਣਾ। ਇਹ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਇਹ ਸਮਾਗਮ ਹੋਣੇ ਨੇ। ਤੇ ਤੁਸੀਂ
ਵਾਹਿਗੁਰੂ ਜੇ ਕਿਤੇ ਲਿਖਿਆ ਹੋਇਆ, ਜੇ ਕਿਤੇ ਲਿਖਿਆ, ਮਾਫ ਕਰਨਾ, ਜੇ ਕਿਤੇ ਲਿਖਿਆ ਹੋਇਆ ਕੋਈ ਪਰਚਾ, ਪੈਂਫਲੇਟ ਕੋਈ ਪਿਆ ਜੀ, ਉਹ ਦਾਸ ਨੂੰ ਭੇਜੋ ਜੀ।
ਆਹ। ਹੂੰ। ਹਾਂਜੀ।
ਤੁਸੀਂ ਡੇਢ ਸੌ ਸਿੱਖ ਦੀ ਡਿਊਟੀ ਲਾਈ ਆ ਜੀ ਮੇਰੀ।
ਇਹ ਹਾਂਜੀ।
ਇੱਕ ਸੌ ਪੰਜਾਹ ਜੀ।
ਬਿਲਕੁਲ ਜੀ।
ਇੱਕ ਸੌ ਪੰਜਾਹ ਗੁਰਸਿੱਖ ਜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਹੀ ਤਾਂ ਆ ਜਾਣਗੇ।
ਹਾਂਜੀ। ਆਹ ਤੁਹਾਨੂੰ ਭੇਜ ਦਿੱਤਾ ਜੀ, ਇੱਕ ਜਿਹੜੀ ਮੈਂ ਚੀਜ਼ ਭੇਜਣ ਲੱਗਾ।
ਆਉਣਗੇ ਵਾਹਿਗੁਰੂ, ਆਉਣਗੇ ਜੀ, ਆਉਣ
ਇਹ ਆਹ ਤੁਹਾਨੂੰ ਭੇਜਿਆ ਜੀ, ਇੱਕ ਚੀਜ਼ ਭੇਜੀ ਤੁਹਾਨੂੰ, ਇਹ ਚੈੱਕ ਕਰਿਓ।
ਆਉਣਗੇ ਜੀ।
WhatsApp check ਕਰੋ, ਤੁਹਾਨੂੰ ਇੱਕ ਭੇਜਿਆ ਵਾ ਪਰਚਾ, ਦੂਜਾ ਵੀ ਤੁਹਾਨੂੰ ਹੁਣੇ ਭੇਜਣ ਲੱਗਾ ਮੈਂ।
ਹਾਂਜੀ।
ਇੱਕ ਤੁਹਾਨੂੰ ਆ ਗਿਆ ਤੇ ਦੂਜਾ ਤੁਹਾਨੂੰ ਦਿੱਤਾ ਜੇ ਭੇਜ। ਇਹ ਆ ਲਓ।
ਹਾਂਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਬਹੁਤ ਕਿਰਪਾ ਮਹਾਰਾਜ ਹੋ ਰਹੀ ਆ, ਮੈਂ ਗੂੰਗੇ ਕੀ ਮਠਿਆਈ ਆ ਬਸ।
ਬਸ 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 ਬਸ। ਕਹਿੰਦੇ ਵੀ ਜਿਹੜਾ ਗੂੰਗਾ ਵਾ ਨਾ ਗੁੜ ਖਾ ਕੇ।
ਵਾਹਿਗੁਰੂ ਐਂ ਲੱਗਦਾ ਮੈਨੂੰ, ਐਂ ਲੱਗੀ ਜਾਂਦਾ ਵੀ ਮੈਂ ਮੂੰਹੋਂ ਕੁਛ ਕੱਢ ਨਾ ਦੇਵਾਂ ਇਹੋ ਜਿਹਾ ਤੇ ਉਹ ਕਿਤੇ ਗਾਹਾਂ ਜਾ ਕੇ ਕੋਈ ਭਾਣਾ ਵਰਤ ਜੇ।
ਨਹੀਂ ਨਹੀਂ, ਲੋੜ ਹੀ ਨਹੀਂ। ਨਹੀਂ ਨਹੀਂ, ਉਹ ਮਹਾਰਾਜ ਕਹਿੰਦੇ ਨੇ ਜਿਨਹਿ ਪਾਇਆ ਤਿਨੈ ਛੁਪਾਇਆ। ਇਹ ਬਸ ਇਹਨਾਂ ਨੂੰ।
ਮਤਲਬ ਛੁਪਾ ਕੇ ਰੱਖਣਾ, ਛੁਪਾ ਕੇ ਰੱਖਣਾ ਨਾ।
ਹਾਂ ਦੇਖੋ, ਉਹਦਾ ਕਾਰਨ ਪਤਾ ਕੀ, ਇਹਨੂੰ ਜਰਨਾ ਕਹਿੰਦੇ ਨੇ। ਤੇ ਪਲੱਸ ਇੱਕ ਗੱਲ ਹੋਰ ਹੈ, ਜਿਹੜੇ ਗੁਰੂ ਕੇ ਪਿਆਰੇ ਹੁੰਦੇ ਆ ਨਾ, ਉਹ ਉਹ ਗੁਰੂ ਦੀ ਇਹ ਦ- ਦੱਸਣ ਦਾ ਕੰਮ ਗੁਰੂ ਦਾ, ਸਾਡਾ ਨਹੀਂ। ਤੇ ਤੁਸੀਂ ਬਿਲਕੁਲ ਆਨੰਦ, ਕਿਉਂਕਿ ਇਸ ਤੋਂ ਉੱਪਰ ਗੱਲ ਕੋਈ ਨਹੀਂ, ਬਸ ਉਹਦੇ ਨਾਲ ਇੱਕ ਮਿੱਕ ਹੋਣਾ।
ਮੈਂ ਕਹਿੰਦਾ ਬਸ ਜਦੋਂ ਆਨੰਦ ਪੜ੍ਹਦੇ ਆ ਨਾ ਜੀ, ਆਨੰਦ ਸਾਹਿਬ, ਮੈਂ ਕਹਿੰਦਾ ਜੀ ਮੈਨੂੰ ਐਂ ਲੱਗਦਾ ਵੀ ਮੇਰਾ ਗਲਾ ਪਾਟ ਜਾਵੇ, ਪਰ ਉਹ ਬਾਜ ਨਹੀਂ ਨਿਕਲਦੀ ਅੰਦਰੋਂ।
ਹਾਂ
ਹਾਰਮੋਨੀਅਮ ਸਿੱਖਣ ਜਾਣਾ ਅੱਜ, ਫਿਰ ਉਹਦੇ ਚੋਂ ਉਹਦੇ ਚ ਕੱਢਣਾ ਕੰਡਾ।
ਹਾਂ, ਬਿਲਕੁਲ ਬਿਲਕੁਲ ਸਿੱਖੋ। ਤੇ ਇੱਕ ਗੱਲ ਹੋਰ ਯਾਦ ਰੱਖਿਓ, ਜਦੋਂ ਤੁਸੀਂ ਗੁਰ ਅਹ ਉੱਥੇ ਹੱਥ ਰੱਖਣਾ ਨਾ, ਤੇ ਭਾਈ ਮਰਦਾਨਾ ਜੀ ਨੂੰ ਯਾਦ ਕਰਨਾ।
ਭਾਈ ਮਰਦਾਨਾ ਜੀ, ਭਾਈ ਮਰਦਾਨਾ।
ਠੀਕ ਹੈ। ਹਾਂ, ਜਿਹੜੇ ਗੁਰੂ ਕੇ ਪਿਆਰੇ ਬ੍ਰਹਮ ਗਿਆਨੀ ਮਹਾਰਾਜ ਦੇ ਨਾਲ ਰਹੇ, ਮਹਾਰਾਜ ਦੇ ਹਰ ਗੱਲ ਨੂੰ ਸਾਡੇ ਲਈ ਉਹ ਸ- ਮਹਾਰਾਜ ਨੂੰ ਸਵਾਲ ਕਰਦੇ ਸੀ, ਸਾਡੇ ਲਈ ਭੁੱਖ ਲੱਗਦੀ ਸੀ ਉਹਨਾਂ ਨੂੰ, ਸਾਡੇ ਲਈ ਉਹ ਇੱਧਰ ਉੱਧਰ ਜਾਂਦੇ ਸੀ, ਸਾਡੇ ਲਈ ਉਹ ਆਪਣਾ ਦਿਖਾਉਂਦੇ ਸੀ ਵੀ ਮਹਾਰਾਜ ਸਾਨੂੰ ਕੋਤਕ ਹੋਇਆ ਸੀ।
ਬਸ ਜੀ ਉਹਨਾਂ ਨੇ ਤਾਂ ਉਹਨਾਂ ਨੇ ਤਾਂ ਸਾਨੂੰ ਹਮ ਮੂਰਖ ਕਾਰੇ ਲਾਤਾ, ਉਹਨਾਂ ਨੇ ਤਾਂ ਮੂਰਖਾਂ ਨੂੰ ਰਾਹੇ ਪਾਤਾ ਜੀ।
ਹਾਂ ਬਿਲਕੁਲ।
ਹੁਣ ਤਾਂ ਅਗਲੀ ਬੇਨਤੀ ਆ ਬਸ, ਹੁਣ ਤਾਂ ਅਗਲਾ ਘਰ ਦਿਖ ਜੇ ਜੀ ਬਸ।
ਹਾਂ ਬਸ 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 ਠੀਕ ਹੈ। ਤੇ ਆਹ ਤੁਹਾਨੂੰ ਜਿੰਨੀਆਂ ਫਿਰ ਪੋਥੀਆਂ ਜਿੱਥੇ ਚਾਹੀਦੀਆਂ ਹੋਣਗੀਆਂ ਨਾ ਪੰਜਾਬ 'ਚ, ਹਰ ਜਗ੍ਹਾ ਤੇ ਪੋਥੀ ਸੈਂਟਰ ਹੈਗਾ।
ਹੁਣ ਤਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮੈਂ ਮੈਂ ਤਾਂ ਦਾਸ ਬੇਨਤੀ ਕਰਦਾ ਜੀ, ਪੋਥੀਆਂ ਜਿਹੜੀ ਤੁਸੀਂ ਦੇ ਕੇ ਗਏ ਸੀ ਨਾ, ਅੱਜ ਤੋਂ ਦੋ ਹਜ਼ਾਰ ਚੌਦਾਂ ਦੀ, ਪੰਦਰਾਂ ਤੇਰਾਂ ਦੀ ਗੱਲ ਆ ਵਾਹਿਗੁਰੂ, ਬਾਰਾਂ ਸਾਲ ਹੋ ਗਏ।
ਤੇ ਹਾਂ। ਹਾਂਜੀ ਹਾਂਜੀ। ਹਾਂ, ਗੁਰੂ ਹਰ
ਉਹ ਪੋਥੀ ਮਹਾਰਾਜ ਕਿਰਪਾ ਹੁਣ ਹੋਈ ਆ, ਕਿਰਪਾ ਹੀ ਹੁਣ ਹੋਈ ਆ।
ਹਾਂ। ਵਾਹਿਗੁਰੂ ਵਾਹਿਗੁਰੂ, ਸ਼ੁਕਰ ਸ਼ੁਕਰ ਸ਼ੁਕਰ।
ਮਹਾਰਾਜ ਸਾਨੂੰ ਵੀ ਸੇਵਾ ਲਾ ਦਿਓ, ਦੱਸੋ ਕਿੰਨੀ ਮਾਇਆ ਭੇਜੀਏ, ਮਾਇਆ ਵੀ ਦੱਸ ਦਿਓ।
ਨਾ ਜੀ, ਮਾਇਆ ਬਿਲਕੁਲ ਇੱਕ ਨਵਾਂ ਪੈਸਾ ਨਹੀਂ ਚਾਹੀਦਾ, ਬਸ ਆਹ ਚੀਜ਼ ਚਾਹੀਦੀ ਜਿਹੜੀ ਹੈ ਨਾ ਵੀ ਤੁਸੀਂ ਮਤਲਬ ਕਿ ਦੀਵੇ ਤੋਂ ਦੀਵਾ ਜਗਣਾ ਚਾਹੀਦਾ।
ਨਹੀਂ ਨਹੀਂ, ਇੱਕ ਮੇਰੀ ਮੇਰੀ ਪ੍ਰਭੂ ਨੇ ਸੇ- ਮੇਰੀ ਤਾਂ ਜੀ ਸੇਵਾ ਲਾਈ ਆ, ਜਿੱਥੇ ਕਹੋਗੇ ਜਿਵੇਂ ਕਹੋਗੇ ਉਵੇਂ ਹੀ ਬਸ।
ਨਹੀਂ, ਤੁਹਾਡੀ ਗੱਲ ਸਹੀ ਹੈ, ਪਰ ਇੱਥੇ ਦੱਸੋ, ਚਲੋ ਮੈਂ ਤੁਹਾਨੂੰ ਦੱਸਦਾ ਇੱਕ ਗੱਲ।
ਜਦੋਂ ਮਰਜ਼ੀ ਤੁਹਾਡੇ, ਮੈਂ ਤੁਹਾਡੇ ਦੱਸੋ ਜੀ ਕਿੰਨੇ ਬਸ, ਚਾਹੇ ਕਰਜ਼ ਲਹਾਂ ਚਾਹੇ ਕਰਜ਼ ਲਹਾਂ, ਮੈਨੂੰ ਨਹੀਂ ਪਤਾ, ਬਸ ਜਦੋਂ ਮੈਨੂੰ ਸੇਵਾ ਲਾਉਣੀ ਆ ਨਾ, ਤੁਸੀਂ ਲਾਉਣੀ ਆ।
ਹਾਂ, ਅੱਛਾ, ਇੱਕ ਗੱਲ ਦਾ ਜਵਾਬ ਦਿਓ, ਇੱਕ ਗੱਲ ਦਾ ਜਵਾਬ ਦਿਓ, ਕੀ ਤੁਸੀਂ ਗੁਰੂ ਨਾਨਕ ਨੂੰ ਮਾਇਆ ਦੇ ਸਕਦੇ ਹੋ?
ਮਹਾਰਾਜ ਸੰਗਤ ਨੂੰ ਤਾਂ ਦੇ ਸਕਦੇ ਆ, ਸਾਧ ਸੰਗਤ ਦੇ ਵਿੱਚ ਤਾਂ ਉਹ ਵਾਸਾ ਵਾ।
ਹਾਂ, ਸੰਗਤ ਨੂੰ। ਤੁਸੀਂ ਹੁਣ ਸੁਣੋ, ਜਦੋਂ ਸੰਗਤਾਂ ਨੇ ਭੋਗ ਪਾਉਣ ਜਾਣਾ ਨਾ, ਜਿਹੜੀ ਇੱਕ ਬੱਸ ਦੀ ਸੇਵਾ ਕਰਨੀ ਹੋਈ ਕਰ ਲਿਓ। ਉਂਝ ਵੈਸੇ ਅਸੀਂ ਸੰਗਤਾਂ ਨੂੰ ਕਹਿੰਦੇ ਆ ਵੀ ਇਕੱਤੀ ਰੁਪਈਏ ਤੁਸੀਂ ਮਹੀਨੇ ਦੇ ਕੱਢੋਗੇ ਤੇ ਤੁਹਾਡੀ ਬੱਸ ਦਾ ਕਿਰਾਇਆ ਨਿਕਲ ਜੇਗਾ। ਮੰਨ ਲਓ ਤੁਸੀਂ ਜਿਹੜੇ ਇਲਾਕੇ ਚੋਂ ਦਮਦਮਾ ਸਾਹਿਬ ਲੈ ਕੇ ਜਾਣਾ ਜਾਂ ਇੱਧਰ ਲੈ ਕੇ ਜਾਣਾ ਜਾਂ ਉੱਧਰ ਲੈ ਕੇ ਜਾਣਾ, ਜਿੱਥੇ ਇਹ ਤੁਹਾਨੂੰ ਨਗਰ ਕਿਹੜਾ ਕਿਹੜਾ ਲਾਗੇ ਪਏਗਾ, ਆਪ ਜੀ ਦੀ ਡਿਊਟੀ ਔਰ ਸੇਵਾ ਕਿੱਥੇ ਕਿਹੜੀ ਜਗ੍ਹਾ ਵਾ?
ਭਾ- ਭਾਈ ਸਾਹਿਬ ਡਿਊਟੀ ਹੈਗੀ, ਰੱਬ ਨੇ ਡਿਊਟੀ ਪਤਾ ਕੀ ਲਾਈ ਆ ਜੀ, ਹਾਂ ਮੂਰਖ ਪਤਾ ਕੀ ਕਾਰੇ ਲਾਇਆ, ਸੁਣੋ ਜੀ, ਸੱਤ ਦਿਨ ਡਿਊਟੀ ਆ ਜੀ, ਸੱਤ ਦਿਨ ਵਿਹਲੇ ਆ ਜੀ, ਦਫ਼ਤਰ 'ਚ ਜਾ ਕੇ ਜੀ ਕੰਮ ਕਰੀਦਾ, ਦਫ਼ਤਰ 'ਚ ਜਾ ਕੇ ਕੰਮ ਤੇ ਪਰਮਾਤਮਾ ਬਹੁਤ ਸ- ਮੈਂ ਕਹਿੰਦਾ ਜੀ ਇਦੋਂ ਆਨੰਦ ਨਾ ਉੱਪਰ।
ਹਾਂਜੀ ਹਾਂਜੀ ਹਾਂਜੀ। ਅੱਛਾ। ਵਾਹ ਜੀ, ਠੀਕ ਹੈ। ਹਾਂ।
ਭਾਈ ਸਾਹਿਬ ਤੁਸੀਂ ਭਾਈ ਹੋ ਮੇਰੇ, ਤੁਸੀਂ ਮੀਤ ਹੋ, ਤੁਸੀਂ ਸੱਜਣ ਹੋ ਮੇਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੇਹੋ ਸੱਜਣ ਅਸੀਸੜੀਆਂ ਹੋ ਹੈ ਸਾਹਿਬ ਸਿਉ ਮੇਲ, ਇਹਦਾ ਇਹ ਇਹ ਦੱਸੋ ਜੀ ਕੀ ਆ ਸਾਹਿਬ ਸਿਉ ਮੇਲ ਕਿਵੇਂ ਹੋ?
ਸਾਹਿਬ ਨਾਲ ਮੇਲ ਜਦੋਂ, ਬਿਲਕੁਲ, ਜਦੋਂ ਆਤਮਾ ਤੇ ਪਰਮਾਤਮਾ ਦੇ ਜੀ ਕਹਿੰਦੇ ਜਿਉ ਪਾਣੀ ਸੰਗ ਪਾਣੀ।
ਨਾਮ ਤਾਂ ਮਿਲ ਗਿਆ ਜੀ। ਹਾਂਜੀ।
ਦੇਖੋ ਬੜੇ ਧਿਆਨ ਨਾਲ ਸੁਣਿਓ ਮੇਰੀ ਗੱਲ, ਜਿਹੜੀ ਕਬੀਰ ਜੀ ਪਤਾ ਕੀ ਕਹਿੰਦੇ ਆ, ਸਾਗਰ ਮੈਂ ਬੂੰਦ, ਅਹ, ਬੂੰਦ ਮੈਂ ਸਾਗਰ, ਗੁਰਮੁਖ ਅਕਥ ਕਹਾਣੀ ਜਿਹੜੀ ਹੈ ਨਾ, ਜਿਹੜਾ ਦੇਖੋ ਸਮੁੰਦਰ ਦੇ ਵਿੱਚ ਬੂੰਦ ਪੈ ਸਕਦੀ ਹੈ ਪਰ ਬੂੰਦ ਵਿੱਚ ਸਮੁੰਦਰ ਨਹੀਂ ਪੈ ਸਕਦਾ।
ਰਾਮ ਕਬੀਰਾ। ਹਾਂਜੀ।
ਪਰ ਕਬੀਰ ਜੀ ਕਹਿੰਦੇ ਆ ਵੀ ਇਹ ਅੱਜ ਬੂੰਦ ਵਿੱਚ ਸਮੁੰਦਰ ਸਮਾ ਗਿਆ। ਪਰਮਾਤਮਾ ਬਹੁਤ ਅਨੰਤ ਵੱਡਾ ਹੈ, ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ।
ਸਮਾਂ
ਮਹਾਰਾਜ ਦੀ ਇੱਕ ਪੰਕਤੀ ਬੜੇ ਧਿਆਨ ਨਾਲ ਸੁਣਿਓ, ਜਿਹੜੀ ਤੁਸੀਂ ਕੰਠ ਕਰਨੀ ਹੈ, ਉਹ ਬੜੇ ਧਿਆਨ ਨਾਲ ਸੁਣਿਓ, ਇਹ ਕੰਠ ਵੀ ਕਰਨੀ ਹੈ।
ਨਾ ਜੀ।
ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਬੜੀ ਪਿਆਰੀ ਪੰਕਤੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੀ ਸੱਚੇ ਪਾਤਸ਼ਾਹ ਅਤੁੱਲ ਅਤੋਲ ਅਥਾਹ ਸੁਆਮੀ ਨਾਨਕ ਖਸਮ ਹਮਾਰਾ, ਵਰਨ ਨਾ ਸਾਕੋ ਜੈਸਾ ਤੂੰ ਹੈ, ਮੇਰੇ ਸਾਚੇ ਅਲਖ ਅਪਾਰਾ। ਅਤੁੱਲ ਅਥਾਹ ਅਡੋਲ ਸੁਆਮੀ ਨਾਨਕ ਖਸਮ ਹਮਾਰਾ। ਤੋ ਉਹ ਜਿਹੜਾ ਸ- ਅੰਦਰ ਆ ਜਾਂਦਾ ਨਾ, ਉਹ ਬ- ਸਮਝੋ ਵੀ ਜਦੋਂ ਬੂੰਦ ਵਿੱਚ ਸਮੁੰਦਰ ਸਮਾ ਗਿਆ।
ਹਾਂ।
ਤੇ ਇੱਕ ਮਿੱਕ ਦਾ ਹੋਣ ਦਾ ਮਤਲਬ ਜਿਉ ਪਾਣੀ ਸੰਗ ਪਾਣੀ।
ਹਾਂਜੀ।
ਕਿੱਦਾਂ ਹੁੰਦਾ? ਜਦੋਂ ਅਸੀਂ ਸਾਡੇ ਅੰਦਰੋਂ ਵਾਹਿਗੁਰੂ ਜੀ ਔਗਣ ਕੱਢ ਦਿੰਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਛੱਡ ਕੇ ਸਾਡੇ ਅੰਦਰ ਦਇਆ ਪੈਦਾ ਹੋ ਜਾਂਦੀ ਹੈ, ਪ੍ਰੇਮ ਪੈਦਾ ਹੋ ਜਾਂਦਾ ਹੈ, ਤੇ ਇਕਸਾਰਤਾ ਪੈਦਾ ਹੋ ਜਾਂਦੀ ਹੈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਕਿ ਬਾਣੀ ਪੜ੍ਹਨ ਨਾਲ ਕੀ ਹੁੰਦਾ? ਜਿਹੜੇ ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਸਾਧ ਸੰਗਤ ਕਿਹੜੀ? ਗੁਰੂ ਸਾਹਿਬ ਨਾਲ ਰੋਜ਼ ਗੱਲਾਂ ਕਰਨੀਆਂ, ਭਗਤ ਕਬੀਰ ਜੀ ਨਾਲ ਗੱਲਾਂ ਕਰਨੀਆਂ, ਕਦੀ ਭਗਤ ਰਾਮਾਨੰਦ ਜੀ ਨਾਲ ਗੱਲਾਂ ਕਰਨੀਆਂ। ਹੁਣ ਜਿਹੜਾ ਭਗਤ ਸੂਰਦਾਸ ਜੀ ਨਾਲ ਗੱਲ ਕਰੇਗਾ, ਭਗਤ ਸੂਰਦਾਸ ਜੀ ਮਹਾਰਾਜ ਦੀ ਇੱਕੋ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਤੇ ਐ ਬਿਰਾਜਮਾਨ ਬੈਠੇ ਨੇ, ਗੁਰੂ ਨਾਨਕ ਦੇ ਨਾਲ ਬੈਠੇ ਨੇ। ਇੱਕ ਪੰਕਤੀ ਲਿਖੀ ਸਿਰਫ ਉਹਨਾਂ ਮਹਾਰਾਜ ਨੇ, ਉਹਨਾਂ ਦੀ ਇੱਕ ਪੰਕਤੀ ਨੂੰ ਹੀ ਮਹਾਰਾਜ ਦਰਜ ਕਰਕੇ ਆਪਣੇ ਨਾਲ ਬਿਠਾ ਲਿਆ। ਜਦੋਂ ਅਸੀਂ ਨਤਮਸਤਕ ਹੁੰਨੇ ਆ, ਉਦੋਂ ਭਗਤ ਸੂਰਦਾਸ ਜੀ ਨੂੰ ਨਤਮਸਤਕ ਨਤਮਸਤਕ ਹੁੰਨੇ ਆ। ਉਹ ਕਿਹੜੀ ਪੰਕਤੀ ਭਲਾ ਯਾਦ ਹੈ ਤੁਹਾਨੂੰ ਕਿ ਨਹੀਂ ਭਲਾ?
ਜਦੋਂ ਭਗਤ
ਭਗਤ ਸੂਰਦਾਸ ਜੀ ਮਹਾਰਾਜ ਦੀ ਸਾਰੇ ਗੁਰੂ ਗ੍ਰੰਥ ਸਾਹਿਬ 'ਚ ਇੱਕੋ ਪੰਕਤੀ ਹੈ।
ਨਾ ਜੀ, ਹੁਣ ਬਸ ਇਹੀ ਅੱਗੇ ਸੇਵਾ ਰਹਿ ਗਈ ਜੀ ਬਈ ਜਿਹੜੀਆਂ ਬਾਕੀ ਤਿੰਨ ਪੋਥੀਆਂ ਜੀ ਉਹ ਤੁਸੀਂ ਦਾਸ ਨੂੰ ਭੇਜੋ ਜੀ ਭੇਟਾ ਸਹਿਤ, ਤੇ ਅਗਲਾ ਜਿਹੜਾ ਕਾਰਜ ਆ ਤੁਸੀਂ ਮੈਨੂੰ ਲਾਤਾ ਵੀ ਸਤਿਗੁਰ ਬਈ ਵਿੱਚ ਬਾਣੀ ਅੰਮ੍ਰਿਤ ਸਾਰੇ ਆ ਬਸ।
ਅੱਛਾ। ਹਾਂ। ਬਸ ਬਸ ਬਸ।
ਬਸ ਜਿਵੇਂ ਤੁਸੀਂ ਦੱਸ ਰਹੇ ਹੋ ਨਾ, ਬਸ ਹੁਣ ਅੰਮ੍ਰਿਤਸਰ ਸਰੋਵਰ ਨਹਾਉਣਾ ਜੀ, ਉਹ ਨਹੀਂ ਮੈਨੂੰ ਪਤਾ ਵੀ ਰੱਬ ਨੇ ਮੈਨੂੰ ਕਦੋਂ ਨਵਾਉਣਾ ਅੰਮ੍ਰਿਤਸਰ ਸਰੋਵਰ ਜੀ।
ਹਾਂ। ਉਹ ਜਦੋਂ ਮਹਾਰਾਜ ਤੁਸੀਂ ਦੇ ਦਿਓ ਦਿਲ ਕਰਦਾ ਮਹਾਰਾਜ ਦੇ ਚਰਨਾਂ ਵਿੱਚ ਭੌਰੇ ਬਣ ਕੇ ਆਇਆ ਕਰੋ ਤੇ ਚੁੱਭੀ ਲਾ ਕੇ ਤੇ ਆਨੰਦ ਲੈ ਕੇ ਚੱਲ ਜਾਇਆ ਕਰੋ। ਜਿੱਦਾਂ ਭੌਰੇ ਆਉਂਦੇ ਨੇ, ਖੁਸ਼ਬੂ ਲੈ ਕੇ ਜਾਂਦੇ ਨੇ, ਉੱਥੇ ਕੀ ਕੀ ਨਹੀਂ ਹੋ ਰਿਹਾ ਕੁਛ ਛੱਡੋ, ਤੁਸੀਂ ਆਨੰਦ ਲਓ, ਐਂ ਚੁੱਭਾ ਲਾਓ ਅੰਦਰ ਮਹਾਰਾਜ ਦੇ।
ਹੂੰ।
ਇਹ ਜਦੋਂ ਆਓਗੇ ਨਾ, ਇੱਕ ਕੰਮ ਕਰਨਾ, ਚੁੱਭੀ ਇਸ਼ਨਾਨ ਪਾਣੀ ਕਰਕੇ ਤੇ ਅੰਦਰ ਜਦੋਂ ਬੈਠਣਾ ਨਾ, ਉਦੋਂ ਇੱਕ ਸ਼ ਇੱਕ ਚੌਂਕੀ ਜਥਾ ਪੂਰਾ ਹਾਜ਼ਰੀ ਭਰਨੀ ਹੈ। ਇਹ ਗੱਲ ਚੇਤੇ ਰੱਖੋ। ਸ਼ਬਦ ਚੌਂਕੀ ਜਥਾ ਕੀ ਹੁੰਦਾ ਹੈ? ਵੀ ਜਿਹੜਾ ਰਾਗੀ ਚੱਲ ਰਿਹਾ ਹੋਵੇ, ਜਦ ਤੱਕ ਉਹ ਸੰਪੂਰਨ ਨਾ ਕਰੇ ਆਪਣੀ ਚੌਂਕੀ ਨੂੰ, ਕਿਉਂਕਿ ਉਹ ਇੱਕ ਰਾਗ ਦੀ ਚੌਂਕੀ ਹੁੰਦੀ, ਬਿਲਾਵਲ ਦੀ ਚੌਂਕੀ ਹੁੰਦੀ ਹੈ, ਭੈਰੋ ਦੀ ਚੌਂਕੀ ਹੁੰਦੀ ਹੈ, ਭੈਰੋ ਰਾਗ ਦੀ, ਫਿਰ ਉਹ ਆਸਾ ਕੀ ਵਾਰ ਸਵੇਰੇ ਅੰਮ੍ਰਿਤ ਦੀ ਚੌਂਕੀ ਹੁੰਦੀ ਹੈ, ਇਸੇ ਤਰ੍ਹਾਂ ਹੀ ਦੁਪਹਿਰੇ ਆਨੰਦ ਕੀ ਚੌਂਕੀ ਹੁੰਦੀ ਹੈ, ਰਾਤ ਨੂੰ ਸੋਦਰ ਦੀ ਚੌਂਕੀ ਹੁੰਦੀ ਹੈ।
ਹਾਂਜੀ।
ਜਦੋਂ ਆਪ ਜੀ ਆਓ ਤੇ ਉਦੋਂ ਵੇਖਣਾ ਵੀ ਜਿਹੜਾ ਰਾਗੀ ਅੰਦਰ ਤੁਸੀਂ ਚੌਂਕੜਾ ਮਾਰ ਕੇ ਬੈਠ ਗਏ, ਅੰਦਰ ਬੈਠ ਗਏ, ਉੱਪਰ ਬੈਠ ਗਏ, ਬਾਹਰ ਬੈਠ ਗਏ, ਜਿੱਥੇ ਬੈਠ ਗਏ, ਉੱਥੇ ਜਦੋਂ ਤੱਕ ਅੱਖਾਂ ਬੰਦ ਕਰ ਲਈਆਂ ਤੇ ਜਦ ਤੱਕ ਮਹਾਰਾਜ ਨਾਲ ਗੱਲਾਂ ਕਰਨੀਆਂ, ਇੱਦਾਂ ਲੱਗਣਾ ਵੀ ਗੁਰੂ ਰਾਮਦਾਸ ਪਾਤਸ਼ਾਹ ਬੈਠੇ ਆ। ਤੁਸੀਂ ਦੇਖਣਾ ਜੋ ਤੁਹਾਡੇ ਮਨ ਦੇ ਸਵਾਲ ਹੋਣਗੇ ਨਾ, ਉਹ ਸਾਰੇ ਤੁਹਾਡੇ ਸ਼ਬਦਾਂ ਦੇ ਵਿੱਚ ਤੁਹਾਨੂੰ ਮਹਾਰਾਜ ਬਿਆਨ ਕਰ ਦੇਣਗੇ। ਜੋ ਤੁਸੀਂ ਗੁਰੂ ਰਾਮਦਾਸ ਮਹਾਰਾਜ ਨਾਲ ਗੱਲਾਂ ਕਰਨੀਆਂ ਹੋਣਗੀਆਂ ਦਿਲ ਦੀਆਂ, ਉਹ ਤੁਹਾਡੇ ਨਾਲ ਕਰ ਲੈਣਗੇ, ਤੁਹਾਨੂੰ ਜਵਾਬ ਦੇ ਦੇਣਗੇ।
ਧੰਨ ਹੈ। ਇੱਕ ਤਰੀਕ ਤੋਂ ਬਖਸ਼ਿਸ਼ ਕੀਤੀ ਜੀ ਮਹਾਰਾਜ ਨੇ, ਇੱਕ ਤਰੀਕ ਤੋਂ।
ਵਾਹ, ਸ਼ੁਕਰ ਸ਼ੁਕਰ।
ਇੱਕ ਤਰੀਕ ਤੋਂ ਬਖਸ਼ਿਸ਼ ਕੀਤੀ ਹੈ ਜੀ। ਬਸ ਹੁਣ ਤੁਸੀਂ ਦੇਖ ਲਓ ਵੀ ਅੱਜ ਕਿੰਨੇ ਦਿਨ ਆ, ਮੈਨੂੰ ਨਹੀਂ ਪਤਾ ਕਿੰਨੇ ਦਿਨ ਹੋਏ ਆ, ਕਿੰਨੀ ਤਰੀਕ ਆ। ਅੱਜ ਪੰਜ ਤਰੀਕ ਆ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀ ਪ੍ਰਕਾਸ਼ ਦਿਹਾੜਾ।
ਹੂੰ। ਪ੍ਰਕਾਸ਼ ਦਿਹਾੜਾ, ਬਿਲਕੁਲ ਜੀ।
ਵਾਹ ਵਾਹ, ਹਾਂਜੀ, ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ।
ਤੇ ਤੁਸੀਂ ਮੈਨੂੰ ਦੱਸੋ ਤਿੰਨ ਪੋਥੀਆਂ ਜਿਹੜੀਆਂ ਨੇ ਨਾ, ਭੇਟਾ ਦੇਖੋ, ਇਹ ਨਾ ਗੁਰੂ ਨਾਨਕ ਦਾ ਕਿੱਸਾ ਹੈ ਤੇ ਸਾਡੇ ਵੱਡੇ ਭਾਈ ਸਾਹਿਬ ਜੀ ਹੈਗੇ ਨੇ ਜਤਿੰਦਰ ਸਿੰਘ ਜੀ, ਉਹਨਾਂ ਵੱਲੋਂ ਹੁਕਮ ਹੈ ਵੀ ਇੱਕ ਜਿਹੜਾ ਨਵਾਂ ਪੈਸਾ ਵੀ ਹੈ ਨਾ, ਕਿਉਂਕਿ ਪੋਥੀ ਦਾ ਮੁੱਲ ਕੋਈ ਨਹੀਂ ਦੇ ਸਕਦਾ, ਅਮੁੱਲ ਵਾ ਬਾਣੀ, ਅਮੁੱਲ ਹੈ ਇਹ, ਵਾਹ ਵਾਹ ਬਾਣੀ ਨਿਰੰਕਾਰ ਹੈ।
ਮਹਾਰਾਜ ਆਨੰਦ ਬਹੁਤ ਆ ਰਿਹਾ।
ਉਹ ਸੇਵਾ ਤੁਸੀਂ ਕਰਿਓ ਜਦੋਂ ਤੁਸੀਂ ਸੰਗਤਾਂ ਨੂੰ ਜੋੜ ਕੇ ਨਾਲ ਹੋਰ ਸੰਗਤਾਂ ਨੂੰ ਮਹਾਰਾਜ ਦੇ ਲੜ ਲਾਉਣਾ ਨਾ, ਉਦੋਂ ਤੁਸੀਂ ਮਾਇਆ ਜੋੜ ਲਓ, ਉਦੋਂ ਉੱਥੇ ਬੱਸਾਂ ਬੁੱਸਾਂ ਤੇ ਖਰਚਦੇ ਹੋ, ਜਲ ਪਾਣੀ ਦੀ ਸੇਵਾ ਕਰਦੇ ਹੋ ਸੰਗਤਾਂ ਦੀ ਉਦੋਂ। ਤੇ ਹੁਣ ਤੁਸੀਂ ਇੱਦਾਂ ਵਾ ਵੀ ਮਹਾਰਾਜ ਦੀ ਕਿੰਨੇ ਅੰਗ ਤੇ ਪਹੁੰਚ ਗਿਆ ਸੱਚੇ ਪਾਤਸ਼ਾਹ ਦਾ ਪਾਠ ਆਪ ਜੀ ਦਾ?
ਤੁਸੀਂ ਤੁਸੀਂ ਯਕੀਨ ਨਹੀਂ ਮੰਨਣਾ।
ਹਾਂਜੀ।
ਤੁਸੀਂ ਯਕੀਨ ਨਹੀਂ ਮੰਨਣਾ, ਮੰਨਣਾ ਨਹੀਂ ਤੁਸੀਂ ਯਕੀਨ।
ਵਾਹਿਗੁਰੂ, ਦੱਸੋ ਦੱਸੋ।
ਜਿਵੇਂ ਤੁਸੀਂ ਕਹਿ ਰਹੇ ਹੋ ਨਾ ਚੌਂਕੀਆਂ, ਚੌਂਕੀਆਂ ਦਾ ਪੰਜ ਤਰੀਕ ਤੱਕ ਹੁਣ ਮੈਂ ਮੈਂ ਤਾਂ ਕੌਣ ਆ ਜੀ, ਰੱਬ ਨੇ ਰੱਬ ਨੇ ਪਤਾ ਨਹੀਂ ਕਿੰਨੀਆਂ ਚੌਂਕੀਆਂ ਭਰਵਾ ਲਈਆਂ ਜੀ।
ਹਾਂਜੀ।
ਪਰ ਮੈਂ ਅੰਗ ਹੈਗਾ ਅੰਗ ਹੈਗਾ ਜੀ ਚੌਦਾਂ ਪੰਦਰਾਂ ਅੰਗ ਤੇ ਜੀ।
ਸ਼ੁਕਰ ਹੈ, ਸ਼ੁਕਰ ਸ਼ੁਕਰ। ਵਾਹ ਜੀ ਵਾਹ, ਵਾਹ ਜੀ ਵਾਹ। ਮਹਾਰਾਜ ਦਾ ਸ੍ਰੀ ਰਾਗ ਦਾ ਪਹਿਲਾ ਸ਼ਬਦ ਵਾ।
ਤੇਰਾਂ ਚ ਹੀ ਤੇਰਾਂ ਚ ਹੀ ਨਿਹਾਲ ਕਰਤਾ, ਕਹਿੰਦੇ ਤੇਰਾਂ ਹੀ ਆ ਜੀ।
ਹਾਂ, ਮਹਾਰਾਜ ਦਾ ਪਹਿਲਾ ਸ਼ਬਦ ਪਤਾ ਕਿਹੜਾ? ਕਹਿੰਦੇ ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਇ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ।
ਜੀ। ਚੜਾਓ। ਨਾਉ।
ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਰਹਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਕਰੈ ਰੰਗ ਪਸਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ।
ਜੇ ਤੇਰਾ ਚਿੱਤ ਨਾ ਆਵੇ ਨਾਉ।
ਮਹਾਰਾਜ ਕਹਿੰਦੇ ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੈ ਭਾਉ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ।
ਵਾਹਿਗੁਰੂ। ਤੇਰਾ ਚਿੱਤ ਨਾ ਆਵੇ ਨਾਉ।
ਮਹਾਰਾਜ ਕਹਿੰਦੇ ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ।
ਤੇਰਾ ਚਿੱਤ ਨਾ ਆਵੇ ਨਾਉ।
ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਇਹ ਮਹਾਰਾਜ ਦੀ ਰਹਾਉ ਵਾਲੀ ਤੁਕ। ਆਨੰਦ ਹੀ ਆਨੰਦ, ਆਨੰਦ ਹੀ ਆਨੰਦ।
ਆਨੰਦ ਆ ਵਾਹਿਗੁਰੂ, ਆਨੰਦ ਆ ਵਾਹਿਗੁਰੂ, ਆਨੰਦ ਆ ਜੀ, ਆਨੰਦ।
ਬਿਲਕੁਲ।
ਬਹੁਤ ਆਨੰਦ। ਬਸ ਬਸ ਕਿਰਪਾ ਰੱਖੋ ਜੀ, ਕਿਰਪਾ।
ਬਸ ਤੁਸੀਂ ਆਨੰਦ ਲਓ ਤੇ ਰੋਜ਼
ਕਿਰਪਾ ਰੱਖੋ ਜੀ, ਸੇਵਾ ਬਖਸ਼ੀ ਜਾਣੀ ਆ। ਬਸ ਮੈਨੂੰ ਜਿਹੜੀ, ਹਾਂਜੀ, ਸੇਵਾ ਬਖਸ਼ਣੀ ਆ, ਜ਼ਰੂਰ ਸੇਵਾ ਬਖਸ਼ਣੀ ਆ, ਕੋਈ ਸੰਗ ਨਹੀਂ।
ਰੋਜ਼ ਕਿਸੇ ਨਾ ਕਿਸੇ ਨੂੰ ਤਿੰਨ ਸੌ ਪੰਜਾਹ ਦੇਖੋ, ਜੇਕਰ ਪੰਜ ਜਾਣਿਆਂ ਨੂੰ ਕਹੋਗੇ ਤੇ ਇੱਕ ਦੋ ਜਾਣੇ ਸ਼ੁਰੂ ਕਰਨਗੇ। ਤੇ ਮਹਾਰਾਜ ਨੂੰ ਕਿਰਪਾ ਕਰੋ ਸੱਚੇ ਪਾਤਸ਼ਾਹ, ਗੁਰੂ ਕੋਲੋਂ ਮੰਗੋ ਦਾਤ, ਆਪ ਜਪੈ ਅਵਰੈ ਨਾਮ ਜਪਾਵੈ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ।
ਨਾਮ ਜਪਾਵੈ।
ਠੀਕ ਹੈ, ਤੇ ਆਪ ਜੀ ਪੋਥੀ ਪੂਰੀ ਕਰੋ, ਫਿਰ ਤੁਹਾਨੂੰ ਦੂਜੀਆਂ ਪੋਥੀਆਂ ਜਿਹੜੀਆਂ ਨੇ ਉਹ ਤੁਹਾਡੇ ਘਰੇ ਪਹੁੰਚ ਜਾਣਗੀਆਂ।
ਜੀ ਜੀ।
ਬਾਕੀ ਦੇ ਤਿੰਨ ਵੀ ਹੁਣ ਮੋਟੇ ਅੱਖਰਾਂ ਵਿੱਚ ਵੀ ਮਹਾਰਾਜ ਦੀ ਬਾਣੀ ਆ ਗਈ ਹੈ, ਸੁੰਦਰ ਅਰਥਾਂ ਤੋਂ ਬਗੈਰ, ਤਾਂ ਜੋ ਹੋਰ ਆਨੰਦ ਲੈ ਸਕੇ ਤੁਸੀਂ ਵਧੀਆ। ਉਹ ਮੋਟੀਆਂ ਪੋਥੀਆਂ ਅੱਖਰਾਂ ਬਜ਼ੁਰਗਾਂ ਵਾਸਤੇ ਵੀ ਤਿਆਰ ਕਰ ਦਿੱਤੀਆਂ ਹੋਈਆਂ, ਉਹ ਲੈਣੀਆਂ ਹੋਈਆਂ ਕਿਸੇ ਨੇ ਉਹ ਵੀ ਮਿਲ ਜਾਣਗੀਆਂ। ਜੇ ਕੋਈ ਬਾਹਰੋਂ ਵੀਰ ਭੈਣ ਆਇਆ, ਕਿਉਂਕਿ ਡਿਊਟੀ ਤੇ ਕਈ ਬਾਹਰੋਂ ਆਏ ਹੁੰਦੇ, ਹਿੰਦੀ ਵਿੱਚ ਜੇ ਕਰਨਾ ਚਾਹਵੇ ਹਿੰਦੀ 'ਚ, ਕਿਉਂਕਿ ਇਹ ਬਾਣੀ ਸਾਰਿਆਂ ਲਈ ਸਾਂਝੀ ਹੈ। ਕੋਈ ਵੀ ਪ੍ਰਾਣੀ ਬਿਨਾਂ ਕਿਸੇ ਜਾਤ ਪਾਤ ਧਰਮ, ਧਰਮ ਨਸਲ ਵਿਤਕਰੇ ਦੇ ਸਹਿਜ ਪਾਠ ਕਰ ਸਕਦਾ ਤੇ ਉਸ ਅਪਾਰ ਅਵਰ ਅਪਰੰਪਾਰ ਪਿਤਾ ਦੇ ਨਾਲ ਜੁੜ ਸਕਦਾ। ਤੇ ਉਹਨਾਂ ਲਈ ਹਿੰਦੀ ਵਿੱਚ ਵੀ ਤੇ ਅੰਗਰੇਜ਼ੀ ਵਿੱਚ ਵੀ ਹੈ। ਆਪ ਜੀ ਬਸ ਹੋਕਾ ਦੇਣਾ ਸ਼ੁਰੂ ਕਰ ਦਿਓ, ਠੀਕ ਹੈ। ਸਾਡਾ ਕੰਮ ਹੈ ਹੋਕਾ ਦੇਣਾ। ਮਹਾਰਾਜ ਦਾ ਪਤਾ ਕੀ ਪੰਕਤ ਹੈ? ਭੌਂਕੇ ਆਗੈ ਬਦਨ ਪਸਾਰ, ਹਮ ਕੂਕਰ
ਬਦਨ ਪਸਾਰ ਹਮ ਕੂਕਰ ਤੇਰੇ ਦਰਬਾਰ ਜੀ ਕੁੱਤੇ ਆ।
ਤੇਰੇ ਦਰਬਾਰ।
ਤੁਸੀਂ ਭੌਂਕਣ ਲਈ ਸੇਵਾ ਤਾਂ ਲਾਇਓ ਸਾਡੀ, ਸਾਡੀ ਸੇਵਾ ਲਾਇਓ, ਸਾਡੀ ਸੇਵਾ।
ਬਸ ਬਸ। ਹਾਂ, ਲੱਗ ਗਈ ਅੱਜ, ਲੱਗ ਗਈ ਹੈ, ਦਸਵੇਂ ਪਾਤਸ਼ਾਹ ਨੇ ਲਾਤੀ ਹੈ। ਤੇ ਤੁਸੀਂ ਕੋਸ਼ਿਸ਼ ਕਰਨੀ ਆ ਵੀ ਨਵੰਬਰ ਦੋ ਹਜ਼ਾਰ ਪੱਚੀ ਤੱਕ ਤਿੰਨ ਸੌ ਪੰਜਾਹ ਸਹਿਜ ਪਾਠ ਜਿਹੜੇ ਨੇ ਉਹ ਸੰਪੂਰਨ ਪਾਉਣੇ। ਜਿੱਥੇ ਜਿੱਥੇ ਜਿਹਨੂੰ ਲਾਗੇ ਹੋਊਗਾ ਉੱਥੇ ਜਾ ਕੇ ਭੋਗ ਨਹੀਂ ਤੇ ਆਪਣੇ ਘਰੇ ਤੇ ਪਾਵਾਂਗੇ ਹੀ। ਸੋ ਮੈਨੂੰ ਤਾਂ ਦੱਸ ਦਿਓ ਮੈਂ ਕਿੱਥੇ, ਕਿਹੜੀ ਜਗ੍ਹਾ, ਕਿਹੜੇ ਪਿੰਡ, ਕਿਹੜੇ ਨਗਰ, ਕਿਹੜੇ ਸ਼ਹਿਰ 'ਚ ਤੁਹਾਨੂੰ ਪੋਥੀਆਂ ਪਹੁੰਚਾਵਾਂ ਜੀ।
ਹਾਂਜੀ, ਤਿੰਨ ਸੌ ਪੰਜਾਹ
ਹਾਂ, ਤਿੰਨ ਸੌ ਪੰਜਾਹ ਜੀ।
ਆਪਾਂ ਸਹਿਜ, ਹਾਂਜੀ, ਸਹਿਜ ਪਾਠ ਲਈ ਆਪਾਂ ਜਿਹੜੇ ਆ ਉਹ ਆਪਣਾ ਅੱਗੇ ਸੇਵਕ ਜਿਹੜੇ ਆ ਜੋੜਨੇ ਆ ਜੀ।
ਹੂੰ। ਬਸ ਬਸ ਆਹੀ ਸੇਵਾ, ਆਹੀ ਸਭ ਤੋਂ ਵੱਡੀ, ਇਸ ਤੋਂ ਵੱਡੀ ਸੇਵਾ ਕਰਨੀ।
ਬਸ।
ਗੁਰਬਾਣੀ ਦੀ ਪਤਾ ਕੀ ਪੰਕਤੀ ਬੋਲੋ? ਗੁਰ ਕੀ ਸੇਵਾ ਬੋਲੋ,
ਗੁਰ ਕੀ ਸੇਵਾ
ਸ਼ਬਦ ਵਿਚਾਰ।
ਸ਼ਬਦ ਵਿਚਾਰ।
ਹਾਂ, ਗੁਰੂ ਨਾਲ ਜੋੜਨਾ ਹੀ ਸਭ ਤੋਂ ਵੱਡੀ ਗੁਰੂ ਦੀ ਸੇਵਾ ਵਾ। ਇਸ ਤੋਂ ਉੱਪਰ ਵੱਡੀ ਸੇਵਾ ਕੋਈ, ਸਾਰੀਆਂ ਸੇਵਾਵਾਂ ਹੈਗੀਆਂ ਨੇ, ਪਰ ਸਭ ਤੋਂ ਵੱਡੀ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ ਤੈਸਾ ਪੁੰਨ ਇੱਕ ਸਿੱਖ ਕੋ ਸ਼ਬਦ ਸਿਖਾਏਗਾ। ਸੱਤ ਮੰਦਰ ਸੋਨੇ ਦੇ ਦਾਨ ਕਰਕੇ ਤੁਸੀਂ ਦਾਨ ਕਰਦੇ ਹੋ ਬਣਾ ਕੇ ਸੱਤ ਸੋਨੇ ਦੇ ਮੰਦਰ। ਵੈਸੇ ਸੰਸਕ੍ਰਿਤ ਚ ਸੌ ਆਉਂਦਾ ਸਾਤ ਨੂੰ, ਪਰ ਅਸੀਂ ਚਲੋ ਸੱਤ ਲਾਓ ਤੇ ਦਾਨ ਕਰ ਦੋ, ਉਹਨਾਂ ਫੁੱਲ ਪਨ ਪੁੰਨ ਮਿਲਦਾ ਜੇਕਰ ਕਿਸੇ ਨੂੰ ਤੁਸੀਂ ਇੱਕ ਸ਼ਬਦ ਦੇ ਨਾਲ ਜੋੜ ਦਿੱਤਾ, ਇੱਕ ਗੁਰਬਾਣੀ ਦੇ ਸ਼ਬਦ ਨਾਲ ਜੋੜ ਦਿੱਤਾ। ਤੇ ਤੁਸੀਂ ਮਹਾਰਾਜ ਦੇ ਸਹਿਜ ਪਾਠ ਨਾਲ ਜੋੜ ਦੇਣਾ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ। ਇਹ ਡਿਊਟੀ ਸਭ ਤੋਂ ਜ਼ਰੂਰੀ ਹੈ ਔਰ ਵੱਡੀ ਹੈ, ਔਰ ਮਹਾਰਾਜ ਦੇ ਦਿੰਦੇ ਨੇ ਤਰੁੱਠ ਕੇ ਕਿਸੇ ਨੂੰ, ਇਹ ਆਪ ਨਹੀਂ ਲਈ ਜਾ ਸਕਦੀ।
ਅੱਛਾ ਵਾਹਿਗੁਰੂ, ਫਿਰ ਫਿਰ ਤੁਹਾਡੇ ਕੋਲੇ ਨਾਮ ਭੇਜ ਦਿਆ ਕਰੀਏ ਸੇਵਕ ਦਾ ਜਿਹੜਾ ਮੰਨਦਾ ਸਹਿਜ ਪਾਠ ਕਰਨ ਦੇ ਲਈ।
ਬਸ ਤੁਸੀਂ ਬਸ ਤੁਸੀਂ ਉਹਨਾਂ ਦਾ ਨਾਮ ਤੇ ਨੰਬਰ ਤੇ ਪਿੰਡ ਭੇਜ ਦਿਓ, ਆਪੇ ਉਹਨਾਂ ਘਰੇ ਪੋਥੀ, ਉਹਨਾਂ ਦੇ ਲਾਗੇ ਉਹਨਾਂ ਨੂੰ ਸੰਪਰਕ ਹੋ ਕੇ ਪੋਥੀ ਲਾਗੋਂ ਹੀ ਮਿਲ ਜਿਆ ਕਰੇਗੀ। ਪੰਜਾਬ ਵਿੱਚੋਂ ਵੀ ਤੇ ਪੰਜਾਬ ਤੋਂ ਬਾਹਰ ਹਰਿਆਣੇ ਵਿੱਚੋਂ ਵੀ, ਕਿਸੇ ਵੀ ਸਟੇਟ ਵਿੱਚ ਵੀ ਤੇ ਆਊਟ ਆਫ ਕੰਟਰੀ ਵੀ।
ਵਾਹਿਗੁਰੂ ਵਾਹਿਗੁਰੂ। ਘਰ ਤੋਂ ਵਾਹਿਗੁਰੂ, ਜਿਹੜਾ ਗੁਰੂਦੁਆਰਾ ਬਣਿਆ ਘਰ, ਇੱਥੋਂ ਸ਼ੁਰੂ ਕਰਦੇ ਆ, ਜਿੱਥੇ ਰੱਬ ਨੇ ਗੁਰਦੁਆਰਾ ਬਣਾਇਆ, ਜਿੱਥੇ ਸਾਨੂੰ ਬਹਾਇਆ।
ਹਾਂਜੀ। ਹੂੰ। ਘਰ ਦੇ ਮੈਂਬਰ ਵੇਖੋ ਕਿੰਨੇ ਆ।
ਪਰਿਵਾਰ ਕਰੂਗਾ ਪਹਿਲਾਂ, ਪਹਿਲਾਂ ਪਰਿਵਾਰ ਕਰੂਗਾ ਜੀ।
ਬਸ ਬਿਲਕੁਲ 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 ਵੀ।
ਪਰ ਪਰਿਵਾਰ ਤੋਂ ਫੇਰ ਨਹੀਂ ਗੱਲ ਬਣਨੀ, ਜੇ ਪਰਿਵਾਰ ਨਹੀਂ ਨਾ ਕਰਦਾ ਫੇਰ ਨਹੀਂ ਗੱਲ ਬਣਨੀ ਵਾਹਿਗੁਰੂ, ਜੇ ਪਰਿਵਾਰ ਨਹੀਂ ਕਰਦਾ।
ਮਹਾਰਾਜ ਨੇ ਪਹਿਲਾਂ ਆਪਣਾ ਪਰਿਵਾਰ ਵਾਰਿਆ ਸੀ। ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਪਰਿਵਾਰ ਤੋਂ ਗੱਲ ਚੱਲਣੀ।
ਵਾਹਿਗੁਰੂ ਬਸ ਲੇਖੇ ਲਾ ਲਵੇ, ਖੋਟੀ ਮੱਤ ਤੋਂ ਦੂਰ ਰੱਖੇ, ਬਸ ਪੰਜਾਂ ਵਿਕਾਰਾਂ ਤੋਂ ਦੂਰ ਰੱਖੇ।
ਬਸ ਨਹੀਂ ਜੀ ਨਹੀਂ, ਜਦੋਂ ਬਾਰੇ ਬਾਣੀ ਪੜਾਂਗੇ ਨਾ ਤੇ ਆਪੇ ਹੀ ਵਾੜ ਹੋ ਜਾਣੀ ਹੈ। ਵਾੜ ਹੋ ਗਈ ਪਸ਼ੂ ਨਹੀਂ ਹੋਣੇ।
ਸਹੀ ਆ। ਹਾਂਜੀ, ਪੰਜਾਂ ਦਿਨਾਂ।
ਪਸ਼ੂ ਕਦੋਂ ਹੁੰਦੇ ਆ? ਜਦੋਂ ਵਾੜ ਨਾ ਹੋਵੇ।
ਹਾਂਜੀ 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 ਹਾਂਜੀ
ਠੀਕ ਹੈ ਨਾ। ਮਹਾਰਾਜ ਨੇ ਦੋਵਰ ਕੋਟ ਔਰ ਤੇਵਰ ਖਾਈ। ਠੀਕ ਹੈ, ਦੋਵਰ ਕੋਟ ਔਰ ਤੇਵਰ ਖਾਈ,
ਹਾਂਜੀ। ਤੇ ਖਾਈ ਖਾਈ।
ਇਹ ਬਣਾ ਦੇਣੀ ਮਹਾਰਾਜ ਨੇ, ਤੁਸੀਂ ਫਿਕਰ ਨਾ ਕਰੋ ਤੇ ਕਰੋ ਘਰੋਂ ਸ਼ੁਰੂ, ਜਿਹੜਾ ਮਰਜ਼ੀ ਹੈ। ਜੇ ਕੋਈ ਬਜ਼ੁਰਗ ਵੀ ਹੈ ਤੇ ਉਹ ਮਗਰ ਮਗਰ ਪੜ੍ਹ ਸਕਦਾ। ਜਿਹਦੀਆਂ ਸਾਡੇ ਕੋਲ ਤਾਂ ਕਈ ਐਸੇ ਨੇ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ, ਉਹ ਵੀ ਸਹਿਜ ਪਾਠ ਕਰਦੇ ਪਏ ਨੇ।
ਹਾਂ,
ਪੋਤਰੀ ਮਗਰ ਪਰਮਗਤ ਪਾਵੈ, ਜੋ ਪ੍ਰਾਣੀ ਗੋਬਿੰਦ ਧਿਆਵੈ।
ਪੜ੍ਹਿਆ ਅਨਪੜ੍ਹਿਆ ਪਾਵੈ ਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ।
ਕਰੋ ਜੀ, ਤੁਸੀਂ ਦੱਸੋ ਸਾਨੂੰ ਤੇ ਮੈਨੂੰ ਦੱਸ ਦਿਓ, ਬਾਕੀ ਦੀਆਂ ਪੋਥੀਆਂ ਵੀ ਤੁਹਾਡੇ ਕੋਲ ਆ ਜਾਣਗੀਆਂ ਤਿੰਨ। ਮੈਨੂੰ ਪਿੰਡ ਦੱਸ ਦਿਓ ਕਿਹੜੇ ਨਗਰ ਵਿੱਚ ਰਹਿੰਦੇ ਆਪ ਜੀ।
ਬਸ ਵੀਰੇ, ਮੇਰੇ ਮੇਰੇ ਭਾਈ, ਮੇਰੇ ਮੀਤ, ਮੈਨੂੰ ਚਾਹੇ ਰੋਜ਼ ਫੋਨ ਲਾ ਲਿਆ ਕਰੋ ਤੁਸੀਂ, ਪਰ ਮੈਨੂੰ ਗੁਰੂ ਦੀਆਂ ਗੱਲਾਂ ਤੁਸੀਂ ਸੁਣਾਈ ਜਾਣੀਆਂ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ।
ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਠੀਕ ਹੈ ਜੀ ਪਿਆਰਿਓ।
ਪੰਜਾਂ ਦਿਨਾਂ ਚ ਇੰਨੀ ਕਿਰਪਾ ਕਰਤੀ ਵਾਹਿਗੁਰੂ, ਮੈਂ ਕਹਿੰਦਾ ਵੀ ਤੁਸੀਂ ਦੱਸੋ ਜੀ, ਤੁਹਾਨੂੰ ਹੋਈ ਹੈ ਜੀ?
ਵਾਹਿਗੁਰੂ ਬਹੁਤ, ਤਾਂ ਹੀ ਤੇ ਜੇ ਗੁੜ ਖਾਧਾ ਤਾਂ ਹੀ ਤੇ ਹੋਕਾ ਦੇ ਰਹੇ, ਤਾਂ ਹੀ ਤੁਹਾਡੇ ਕੋਲ ਭੱਜ ਭੱਜ ਕੇ ਆ ਰਹੇ ਹਾਂ। ਮੈਨੂੰ ਤੇ ਮੇਰਾ ਤੇ ਇੱਕ ਰੋਮ ਰੋਮ ਜਿਹੜਾ ਨਾ,
ਉਹ ਲੱਖੀ ਸ਼ਾਹ ਵਣਜਾਰਾ ਬਣ ਗਏ ਜੀ, ਲੱਖੀ ਸ਼ਾਹ ਵਣਜਾਰਾ ਬਣ ਗਏ।
ਹਮ, ਬਸ ਬਸ ਮੇਰੇ ਤੇ ਮੇਰਾ ਤੇ ਰੋਮ ਰੋਮ ਕਰਜਾਈ ਹੈ ਕਿ ਸਾਡੇ ਮੈਂ ਨਾਲੀ ਦਾ ਕੀੜਾ ਸੀ, ਅੱਤ ਦਾ ਸ਼ਰਾਬੀ ਤੇ ਅਪ ਅੱਤ ਦਾ ਕਬਾਬੀ ਸੀ, ਤੇ ਮਹਾਰਾਜ ਨੇ ਐ ਉਦੋਂ ਲਿਬੜੇ ਲਿਬੜੇ ਨੂੰ ਹੀ, ਜਿਵੇਂ ਮਾਂ ਲਿਬੜੇ ਬੱਚੇ ਨੂੰ ਆਪਣੇ ਗਲ ਨਾਲ ਲਾ ਲੈਂਦੀ ਭਾਵੇਂ ਜਿੱਕਰ ਦਾ ਲਿਬਿਆ ਹੋਵੇ, ਛੇਵੇਂ ਪਾਤਸ਼ਾਹ ਨੇ।
ਹਾਂਜੀ। ਲਾਧੋ ਰੇ ਲਾਧੋ ਰੇ ਲਾਧੋ ਰੇ ਲਾਧੋ ਰੇ। ਵਾਹਿਗੁਰੂ ਵਾਹਿਗੁਰੂ, ਸੇਮ ਸਟੋਰੀ ਆ ਵਾਹਿਗੁਰੂ, ਤੁਹਾਡੀ ਦਾਸ ਦੀ ਸੇਮ ਸਟੋਰੀ ਆ।
ਹੂੰ,
ਹਉ ਮੂਰਖ ਕਾਰੇ ਲਾਇਆ, ਮੂਰਖ ਹੀ ਸੀਗੇ, ਲਾਤਾ ਕਾਰੇ,
ਹੂੰ, ਹਾਂ ਬਿਲਕੁਲ।
ਲਾਤਾ ਜੀ, ਲਾਤਾ ਜੀ ਕਾਰੇ ਵਾਹਿਗੁਰੂ, ਲਾਤਾ।
ਹੂੰ,
ਕਰੋ ਕਿਰਪਾ ਬਸ।
ਹਾਂਜੀ।
ਕੋਈ ਨੀ ਜੀ, ਤੁਸੀਂ ਆਪਦਾ ਨਾਮ ਜਪੋ ਜੀ ਬਸ, ਨਾਮ ਜਪੋ, ਆਨੰਦ।
ਤੇ ਆ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਪੋਥੀਆਂ ਭੇਜ ਦਾਂਗਾ। ਤੇ ਕਿਹੜੇ ਨਗਰ ਵਿੱਚ ਭੇਜਣੀਆਂ ਦੱਸੋ ਮੈਨੂੰ, ਜਾਂ ਤੁਸੀਂ ਲੈ ਆਓਗੇ ਸਿੰਘ?
ਤਾਂ ਉਹ ਦਾਸ ਦਾਸ ਚੰਡੀ, ਹਾਂਜੀ, ਚੰਡੀਗੜ੍ਹ ਰਹਿ ਰਿਹਾ ਜੀ ਵੈਸੇ।
ਆ ਚੰਡੀਗੜ੍ਹ ਖਰੜ ਸਾਡਾ ਸਟਾਕ ਸੈਂਟਰ ਹੈ, ਭਾਈ ਸਤਵਿੰਦਰ ਸਿੰਘ ਜੀ ਨੇ, ਤੇ ਉਹ ਸਾਰੇ ਇਲਾਕੇ 'ਚ ਸੇਵਾ ਕਰਦੇ ਨੇ।
ਹਾਂਜੀ। ਨੰਬਰ ਸ਼ੇਅਰ, ਨੰਬਰ ਸ਼ੇਅਰ ਕਰ ਦਿਓ ਵਾਹਿਗੁਰੂ ਬਸ।
ਮੈਂ ਹੁਣੇ ਕਰ ਦਿੰਦਾ ਜੀ, ਹੁਣੇ ਕਰ ਦਿੰਦਾ। ਧੰਨਵਾਦ ਜੀ,
ਬਹੁਤ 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 ਕਿਰਪਾ ਜੀ ਦਾਸ।
ਧੰਨਵਾਦ ਜੀ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਵਾਹਿਗੁਰੂ ਜੀ ਕੀ ਫਤਿਹ।